ਇਹਨਾਂ ਕੋ ਧਰਤੀ ਦਾ ਕੋਈ ਗੁਣ ਨਹੀਂ ਜਿਹਦੇ ਤੁਹਾਨੂੰ ਬਾਬਾ ਦੀਪ ਸਿੰਘ ਦੇ ਜੀਵਨ ਵਿੱਚੋਂ ਦਰਸ਼ਨ ਨਾ ਹੋਣ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਹਰ ਗੁਣ ਦਾਸ ਦੇ ਇਥੋਂ ਤੱਕ ਕਹੇਗਾ ਕਿ ਕਿ ਓੰਕਾਰ ਤੋਂ 18 10 20 ਤੱਕ ਜਿੰਨੀ ਬਾਣੀ ਐ ਕੋਈ ਸ਼ਬਦ ਪੜ ਲਓ ਕੋਈ ਸ਼ਬਦ ਉਹਨੂੰ ਬਾਬਾ ਜੀਆ ਲੈ ਜਾਓ ਤانوں ਬਾਣੀ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਦੀ ਕਰੜੀ ਕਮਾਈ ਗੁਣਾ ਦੇ ਪ੍ਰਤੱਖ ਦਰਸ਼ਨ ਹੋਣਗੇ ਸਾਰੀ ਬਾਣੀ ਉਹਨਾਂ ਤੇ ਘੜਦੀ ਏ ਹੁਣ ਐ ਕੋੜੇ ਕਥਾਵਾਜਕ ਜੀ ਬੋਲ ਰਹੇ ਸੀ ਸੂਰਬੀਰ ਬਚਨ ਕੇ ਬਲੀ ਬਾਣੀ ਚੋਂ ਇਹ ਪੰਕਤੀ ਲੈ ਲਓ ਪਾਪਾ ਜੀ ਦੇ ਗੁਣਾ ਦੇ ਦਰਸ਼ਨ ਹੋਣ ਤੁਸੀਂ ਪੰਕਤੀ ਲੈ ਲਓ ਸਬਨਾ ਕਾ ਮਾਪਿਓ ਆਪ ਹੈ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਹੋਣਗੇ ਉਹ ਜਿਹੜੀਆਂ ਬਦਾਲੀ ਬਹੁ ਬੇਟੀਆਂ ਖਰ ਰਿਆ ਸੀ ਕੋ ਸਿੱਖਾਂ ਦੀਆਂ ਨਹੀਂ ਸੀ ਜਿਹੜੇ ਧਰਮੀਆਂ ਦੀ ਐਵੇਂ ਸੀ ਬਾਬਾ ਜੀ ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ ਭਾਈ ਗੱਜ ਕੇ ਆਖੋ ਸਤਨਾਮ ਸਬਨਾ ਕਾ ਮਾਪਿਓ ਆਪ ਹੈ ਮਤਲਬ ਐਡੀ ਕਮਾਈ ਕੀਤੀ ਬਾਬਾ ਜੀ ਨੇ